ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਕੀ ਹਾਲ ਆ? ਠੀਕ ਠਾਕ ਹੋ ਸਾਰੇ? ਅੱਜ ਬੱਚਿਆਂ ਨੂੰ ਛੁੱਟੀ ਆ ਜੀ ਸੰਡੇ ਦੀ, ਤੇ ਅੱਜ ਘਰੇ ਹੀ ਆ ਸਾਰੇ। ਤੇ ਅੱਜ ਜੱਸੂ ਕੰਮ ਕਰੂਗੀ ਸਾਰਾ ਘਰ ਦਾ ਤੇ ਆਪਾਂ ਰੈਸਟ ਕਰਾਂਗੇ, ਕਿਉਂਕਿ ਰੋਜ਼ ਆਪਾਂ ਹੀ ਕਰਦੇ ਆ। ਤੇ ਜੱਸੂ ਗਈ ਉਹ ਹੁੰਦੀ ਸਕੂਲ, ਤੇ ਕੰਮ ਕਾਰ ਵੀ ਕਰੂਗੇ ਤੇ ਦਿਮਾਗ ਵੀ ਖਾਊਗੇ। ਚੰਗਾ ਹੀ ਅੱਜ ਆਪਣਾ ਇਹ, ਕਿਉਂਕਿ ਇਹਨਾਂ ਦੀ ਲੜਾਈਆਂ ਹੀ ਨਹੀਂ ਮੁੱਕਦੀਆਂ ਹੁੰਦੀਆਂ ਸਾਰਾ ਦਿਨ ਜਿੱਦਣ ਛੁੱਟੀ ਹੁੰਦੀ ਆ ਇਹਨਾਂ ਨੂੰ। ਤੇ ਕੀ ਹੋਇਆ ਸਿਰ ਨੂੰ? ਸਿਰ ਭਾਰਾ ਭਾਰਾ ਹੋਇਆ ਆ ਤੇ ਸਿਰ ਦੁਖ ਦੁਖ ਕੇ ਜਿੱਦਾਂ ਨੀਂਦ ਜਿਹੀ ਆਈ ਜਾਂਦੀ, ਪਤਾ ਨਹੀਂ ਕਿਉਂ। ਦਵਾਈ ਦਵਾ ਕੇ, ਦਵਾਈ ਲੈ ਕੇ ਆਵਾਂਗੇ ਡਾਕਟਰ ਕੋਲੋਂ, ਚੈੱਕ ਕਰਾ ਕੇ ਆਨੇ, ਬੀਪੀ ਬੂਪੀ ਤਾਂ ਨਹੀਂ ਵਧਿਆ ਘਟਿਆ ਕੋਈ। ਤੇ ਚਲੋ ਜੀ, ਮਿਲਦੇ ਆ ਤੁਹਾਨੂੰ ਬਾਅਦ ਚੋਂ। ਮਾੜਾ ਮੋਟਾ ਕੰਮ ਕਾਰ ਕਰ ਲਈਏ ਅੱਜ, ਬਾਕੀ ਤਾਂ ਜੱਸੂ ਨੇ ਕਰਨਾ ਆ।
ਮੰਮਾ, ਹਲਕਾ ਝਾੜੂ ਕਿੱਥੇ ਆ?
ਇੱਕ ਤਾਂ ਆਹ ਪਿਆ ਬੈੱਡ ਥੱਲੇ, ਇੱਕ ਬਾਹਰ ਆ। ਆਪਾਂ ਮੰਗਾਇਆ ਜੀ meesho ਦੇ ਵਿੱਚੋਂ ਪਰਸ ਛੋਟਾ ਜਿਹਾ, ਤੇ ਦੇਖਦੇ ਆ ਖੋਲ ਕੇ ਕਿੱਦਾਂ ਦਾ ਆ, ਵਧੀਆ ਆਇਆ ਵੀ ਕਿ ਨਹੀਂ, ਕਿ ਰਿਟਰਨ ਕਰਨਾ ਪਊਗਾ। ਚਲੋ ਦੇਖਦੇ ਆ। ਲਓ ਜੀ, ਪਰਸ ਦੇਖਣੇ ਨੂੰ ਤਾਂ ਬਹੁਤ ਜ਼ਿਆਦਾ ਸੋਹਣਾ ਲੱਗਦਾ ਆ, ਤੇ ਬਾਕੀ ਕੱਢ ਕੇ ਦੇਖਦੇ ਆ ਬਾਹਰ। ਕਲਰ ਵੀ ਬਹੁਤ ਜ਼ਿਆਦਾ ਪਿਆਰਾ ਆ। ਲਓ ਜੀ, ਦੇਖੋ ਸੋਹਣਾ ਆ। ਬਹੁਤ ਸੋਹਣਾ ਆ, ਤੇ ਦੋ ਜਿੱਪਾਂ ਆ ਵਿੱਚ, ਵਧੀਆ ਐਨ।
ਕਰ ਦੋ ਮੰਮਾ ਜੀ ਹੁਣ ਮਾਸੀ ਹੁਣਾਂ ਨੂੰ।
ਆਹ ਦੇਖੋ ਜੀ, ਟਾਈ ਲੱਗਦੀ ਆ। ਟਾਈ ਮਾਸਟਰ ਆਏ ਆ, ਜੇ ਕਿਸੇ ਨੇ ਸਿੱਖਣੀ ਹੋਵੇ ਤਾਂ ਜ਼ਰੂਰ ਇਹਨਾਂ ਨਾਲ ਕਰਿਓ ਕੰਟੈਕਟ।
ਗੁਲਾਬ ਜੀ ਨੇ ਹੋ।
ਮੰਮਾ, ਮੈਨੂੰ ਵੀ, ਮੰਮਾ, ਮੈਨੂੰ ਵੀ, ਮੰਮਾ, ਮੈਨੂੰ ਵੀ ਲੈ ਲਓ।
ਵੱਜ ਗਈ?
ਨਹੀਂ ਨਹੀਂ, ਉਹ ਕੀ ਹੁਣ ਤੁਹਾਨੂੰ।
ਹੋ ਗੁਲਾਬ ਜੀ।
ਵੱਜੀ ਨਹੀਂ ਹਜੇ ਤੱਕ, ਇੰਨਾ ਟਾਈਮ।
ਦੇਖਣਾ ਆਪਣੇ ਆਪ ਨੂੰ।
ਮੈਂ ਤਾਂ ਸਾਰਿਆਂ ਨੂੰ ਕਿਹਾ ਵੀ ਬਹੁਤ ਸੋਹਣੀ ਆਉਂਦੀ ਬੰਨਣੀ ਇਹਨੂੰ।
ਚਲੋ ਜੀ, ਆਪਾਂ ਅੱਜ ਬਣਾਉਣੇ ਹੈਗੇ ਆ ਰਾਜਮਾਂਹ ਤੇ ਚਾਵਲ। ਤਿਆਰੀ ਕਰ ਲਈਏ ਤੜਕੇ ਦੀ, ਸਬਜ਼ੀ ਸੁਬਜ਼ੀ ਬਣਾ ਲਈਏ। ਇੱਥੇ ਤਾਂ ਆਇਆ ਫਿਰ ਦਿਨ ਹਨੇਰਾ ਹੀ ਹੋ ਜਾਂਦਾ ਝੱਟ ਦੇਣੀ। ਬਸ ਦਿਨ ਗਿਆ ਹੁਣ, ਜਿੱਦੇ 5 ਵਜੇ ਨਹੀਂ ਤਾਂ ਦਿਨ ਗਿਆ। ਦੇਖਣੇ ਨੂੰ ਦਿਨ ਐਡਾ ਰਹਿੰਦਾ, ਪਰ ਹਨੇਰਾ ਹੋਣ ਲੱਗ ਪੈਂਦਾ ਛੇਤੀ ਇੱਥੇ ਆ ਕੇ। ਮਿਰਚਾਂ ਨੂੰ ਫੁੱਲ ਦੇ ਕਿੰਨੇ ਸੋਹਣੇ ਆ ਗਏ ਆ, ਚਿੱਟੇ ਚਿੱਟੇ ਮਿਰਚਾਂ ਲੱਗਣੀਆਂ ਹੁਣ ਇਹਨਾਂ ਨੂੰ।
ਮੰਮਾ,
ਘੁੱਗੀ ਬੋਲਦੀ ਆ,
ਕੋਕੋ
ਕਿੰਨੀ ਸੋਹਣੀ ਲੱਗਦੀ ਬੋਲਦੀ,
ਬੋਲ। ਓਏ, ਕਹਿੰਦੇ ਬੋਲ ਬੋਲੋ ਬੋਲ।
ਬਹੁਤ ਸੋਹਣੀ ਬੋਲਦੀ ਆ। ਆਹ ਵੀ ਆਈ, ਆਹ ਵੀ ਆਈ, ਚਲੀ ਗਈ।
ਹੋ ਗਿਆ।
ਘੁੱਗੀਏ ਨੀ ਘੁੱਗੀਏ, ਘੂੰ ਘੂੰ ਘੂੰ, ਕਿੱਥੇ ਚੱਲੀ ਤੂੰ ਤੂੰ ਤੂੰ। ਮੇਰੀ ਘੁੱਗੀ ਆ ਬੈਠੀ ਆ ਨਾ, ਛੋਟੀ ਜਿਹੀ, ਮੇਰੀ ਛੋਟਾ ਜਿਹਾ ਘੁੱਗੂ ਬੈਠਾ, ਘੁੱਗੂ ਮੇਰਾ।
ਮੰਮਾ, ਖਾਣਾ ਹੋ ਗਿਆ ਮੇਰਾ।
ਚਲੋ ਜੀ, ਜਦੋਂ ਤੜਕਾ ਲਾਉਂਦੇ ਆ ਫਿਰ ਮਿਲਦੇ ਆ ਤੁਹਾਨੂੰ।
ਚਲੋ ਜੀ, ਸਬਜ਼ੀ ਆਪਣੀ ਬਣ ਗਈ ਆ ਤੇ ਆਪਾਂ ਹੁਣ ਵੀਡੀਓ the and ਕਰਦੇ ਆ ਇੱਥੇ ਹੀ। ਹੁਣ ਆਪਾਂ ਅਗਲੀ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ ਤੇ ਕੱਲ ਮਿਲਾਂਗੇ। ਜੇ ਤੁਹਾਨੂੰ ਵੀਡੀਓ ਵਧੀਆ ਲੱਗਦੀ ਆ ਤੇ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ ਜੀ, ਕਮੈਂਟ ਕਰ ਦਿਆ ਕਰੋ ਵਧੀਆ ਵਧੀਆ। ਤੇ ਜੇ ਇਹਨਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਜੀ, ਸਬਸਕ੍ਰਾਈਬ ਕਰ ਲਿਓ। ਤੁਹਾਡੀ ਸਪੋਰਟ ਚਾਹੀਦੀ ਹੈ ਜੀ, ਗਾਹਾਂ ਚੈਨਲ ਤਾਂ ਕਿ ਵਧੇ। ਸਬਸਕ੍ਰਾਈਬ ਕਰ ਲਿਓ ਜੀ। ਠੀਕ ਆ ਜੀ, ਧੰਨਵਾਦ ਜੀ, ਮਿਹਰਬਾਨੀ, ਬਾਏ।